ਸਤਿ ਸ੍ਰੀ ਅਕਾਲ ਜੀ, VLOG PUNJAB DE channel ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲੋ ਜੀ, ਆਪਾਂ ਲੱਗੇ ਹਾਂ ਅੱਜ ਦੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਲੋ ਜੀ, ਸਵੇਰ ਦਾ ਟਾਈਮ ਆ, ਮੈਂ ਲੱਗੀ ਸੀ ਸਬਜ਼ੀ ਚੀਰਨ। ਚਾਹ ਪਾਣੀ ਆਪਾਂ ਪੀ ਲਿਆ ਸੀਗਾ ਅਤੇ ਚਾਹ ਦੇ ਭਾਂਡੇ ਭੁੰਡੇ ਆਪਾਂ ਮਾਂਜਤੇ ਸੀਗੇ ਅਤੇ ਮੈਂ ਲੱਗੀ ਸੀ ਭਿੰਡੀਆਂ ਚੀਰਨ। ਭਿੰਡੀਆਂ ਮੈਂ ਸਵੇਰੇ ਸਾਝਰੇ ਅੱਜ ਤੋੜ ਲਈਆਂ ਸੀਗੀਆਂ, ਤੋੜ ਕੇ ਅਤੇ ਫਿਰ ਮੈਂ ਧੋ ਸਮਾਰ ਕੇ ਰੱਖਤੀਆਂ ਸੀਗੀਆਂ। ਮੈਂ ਕਿਹਾ ਚੱਲ ਜਦੋਂ ਤੱਕ ਭਿੰਡੀਆਂ ਮਤਲਬ ਕਿ ਆਪਾਂ ਚੀਰਾਂਗੇ, ਸਬਜ਼ੀ ਚੀਰਾਂਗੇ, ਉਦੋਂ ਤੱਕ ਸੁੱਕ ਜਾਣਗੀਆਂ। ਹਲੇ ਆਪਣਾ ਵਿਹੜਾ ਵੂਹੜਾ ਸੁੰਬਰਨਾ ਰਹਿੰਦਾ। ਮੈਂ ਪਹਿਲਾਂ ਸਬਜ਼ੀ ਚੀਰਨ ਲੱਗੀ ਸੀਗੀ। ਅੱਜ ਸਾਰਿਆਂ ਨਾਲੋਂ ਪਹਿਲਾਂ ਆਪਾਂ ਰੋਟੀ ਪਾਣੀ ਦਾ ਹੀ ਕਰਿਆ ਸੀਗਾ ਅਤੇ ਮੈਂ ਸਬਜ਼ੀ ਚੀਰਨ ਲੱਗ ਗਈ ਸੀਗੀ। ਸਬਜ਼ੀ ਚੀਰ ਕੇ ਫਿਰ ਮੈਂ ਵਿਹੜਾ ਸੁੰਬਰਿਆ ਅਤੇ ਬਾਕੀ ਮੈਂ ਕਿਹਾ ਚੱਲ ਸਬਜ਼ੀ ਚੀਰ ਕੇ ਰੱਖ ਦਿੰਦੀ ਹਾਂ, ਵਿਹੜਾ ਵੂਹੜਾ ਮਗਰੋਂ ਸੁੰਬਰੂੰਗੀ, ਕਿਉਂਕਿ ਅੱਜ ਹਵਾ ਹੁਵਾ ਵੈਸੇ ਇੰਨੀ ਚੱਲਦੀ ਨਹੀਂ ਸੀਗੀ। ਕਈ ਵਾਰੀ ਵਿਹੜਾ ਮੈਂ ਤਾਂ ਪਹਿਲਾਂ ਸੁੰਬਰਦੀ ਹੁੰਦੀ ਹਾਂ, ਹਵਾ ਚੱਲ ਪੈਂਦੀ ਆ, ਉਹਦੇ ਕਰਕੇ ਫਿਰ ਕੂੜਾ ਇਕੱਠਾ ਨਹੀਂ ਹੁੰਦਾ। ਉਹਦੇ ਕਰਕੇ ਫਿਰ ਮੈਂ ਮਤਲਬ ਕਿ ਜਿਹੜਾ ਵਿਹੜਾ ਮੈਂ ਪਹਿਲਾਂ ਸੁੰਬਰਨ ਲੱਗ ਜਾਂਦੀ ਹਾਂ। ਅੱਜ ਮੈਂ ਵਿਹੜਾ ਪਹਿਲਾਂ ਨਹੀਂ ਸੁੰਬਰਿਆ, ਅੱਜ ਮੈਂ ਸਬਜ਼ੀ ਚੀਰਨ ਲੱਗ ਗਈ ਸੀਗੀ। ਲਓ ਜੀ, ਆਪਾਂ ਚੀਰੀਆਂ ਆਪਾਂ ਚੀਰਨ ਲੱਗੇ ਸੀਗੇ ਭਿੰਡੀਆਂ। ਇਹ ਆਪਣੀ ਘਰ ਦੀਆਂ ਭਿੰਡੀਆਂ ਨੇ ਲੱਗੀਆਂ ਹੋਈਆਂ ਸੀਗੀਆਂ। ਉਹ ਮੈਂ ਸਵੇਰੇ ਸਾਜਰੇ ਸਾਜਰੇ ਤੋੜ ਕੇ ਫਿਰ ਮੈਂ ਧੋ ਸਮਾਰ ਕੇ ਰੱਖਤੀਆਂ। ਮੈਂ ਕਿਹਾ ਚੱਲ ਹੁਣ ਪਹਿਲਾਂ ਸਬਜ਼ੀ ਚੀਰ ਲਵਾਂ। ਸਬਜ਼ੀ ਚੀਰਨ ਤੋਂ ਬਾਅਦ ਫਿਰ ਮੈਂ ਮਤਲਬ ਕਿ ਸਬਜ਼ੀ ਚੀਰ ਕੇ ਮੈਂ ਰੱਖਤੀ ਸੀਗੀ ਅਤੇ ਫਿਰ ਮੈਂ ਲੱਗੀ ਸੀ ਵਿਹੜਾ ਸੁੰਬਰਨ ਅਤੇ ਹਵਾ ਨਾਲ ਕੂੜਾ ਕਾਫੀ ਜ਼ਿਆਦਾ ਇਕੱਠਾ ਹੋਇਆ ਸੀ, ਕਿਉਂਕਿ ਕੱਲ੍ਹ ਹਵਾ ਚੱਲਦੀ ਸੀ। ਅੱਜ ਤਾਂ ਵੈਸੇ ਹਵਾ ਇੰਨੀ ਚੱਲੀ ਨਹੀਂ, ਕੱਲ੍ਹ ਚੱਲਦੀ ਸੀਗੀ ਹਵਾ। ਕੂੜਾ ਬਹੁਤ ਜ਼ਿਆਦਾ ਇਕੱਠਾ ਹੋਇਆ ਪਿਆ ਸੀਗਾ। ਮੈਂ ਕਿਹਾ ਚੱਲ ਹੁਣ ਪਹਿਲਾਂ ਵਿਹੜਾ ਸੁੰਬਰ ਦਿੰਦੀ ਹਾਂ। ਅੱਜ ਧੁੱਪਾਂ ਵੀ ਸੋਹਣੀਆਂ, ਕਾਫੀ ਕੈੜੀ ਹੈ ਧੁੱਪਾਂ ਅੱਜ। ਕੱਲ੍ਹ ਵੈਸੇ ਮਾੜਾ ਮੋਟਾ ਜਿਹਾ ਮੀਂਹ ਵੀ ਆਇਆ ਸੀਗਾ, ਹਵਾ ਵੀ ਚੱਲਦੀ ਸੀਗੀ ਕੱਲ੍ਹ। ਵਿਹੜਾ ਫਿਰ ਇਹਦਾ ਮਤਲਬ ਕਿ ਆਪਣੇ ਤੋਂ ਨਹੀਂ ਸੁੰਬਰ ਹੋਇਆ। ਅਤੇ ਲਓ ਜੀ, ਆਪਾਂ ਹੁਣ ਪਹਿਲਾਂ ਵਿਹੜਾ ਸੁੰਬਰ ਦਈਏ, ਰਹਿੰਦੇ ਕੰਮ ਆਪਾਂ ਫੇਰ ਕਰਦੇ ਹਾਂ। ਲਓ ਜੀ, ਵਿਹੜਾ ਆਪਾਂ ਸੁੰਬਰ ਲਿਆ ਸੀਗਾ। ਵਿਹੜਾ ਸੁੰਬਰਨੇ ਤੋਂ ਬਾਅਦ ਫਿਰ ਮੈਂ ਇੱਧਰ ਪਸ਼ੂਆਂ ਵੱਲ ਆ ਗਈ ਸੀਗੀ ਅਤੇ ਇੱਧਰ ਲੱਗ ਗਈ ਸੀਗੀ ਮੈਂ ਮੱਝਾਂ ਨੂੰ ਨਲਾਉਣ।
ਅਤੇ ਬਾਕੀ ਕਈ ਦਿਨ ਹੋ ਗਏ ਮੱਝਾਂ ਆਪਣੇ ਤੋਂ ਨਲ੍ਹਾ ਨਹੀਂ ਹੋਈਆਂ, ਅਤੇ ਉਹਦੇ ਕਰਕੇ ਮੇਰਾ ਸਿਹਤ ਵੀ ਮੇਰੀ ਠੀਕ ਨਹੀਂ ਸੀ। ਇਹਦੇ ਕਰਕੇ ਆਪਾਂ ਕਈ ਦਿਨ ਹੋ ਗਏ, ਮਤਲਬ ਇੱਕ ਦੋ ਕੁ ਦਿਨ ਹੋ ਗਏ ਮੱਝਾਂ ਨਲ੍ਹਾ ਨਹੀਂ ਸੀ ਹੋਈਆਂ। ਮੈਂ ਕਿਹਾ ਚੱਲ ਅੱਜ ਮੱਝਾਂ ਨਲ੍ਹਾਉਂਦੀ ਹਾਂ, ਮੱਝਾਂ ਦਾ ਵਿਚਾਰੀਆਂ ਦਾ ਬੁਰਾ ਹਾਲ ਹੋਇਆ ਪਿਆ ਸੀਗਾ। ਅਤੇ ਇਹਦੇ ਕਰਕੇ ਮੈਂ ਕਿਹਾ ਚੱਲ ਅੱਜ ਪਹਿਲਾਂ ਮੱਝਾਂ ਨੂੰ ਨਲ੍ਹਾਉਂਦੀ ਹਾਂ, ਵੀ ਲਾਈਟ ਹੈਗੀ ਆ ਹੁਣ, ਮੈਂ ਕਿਹਾ ਚੱਲ ਫਟਾਫਟ ਨਲ੍ਹਾ ਦਿੰਦੀ ਹਾਂ। ਮੱਝਾਂ ਦਾ ਤਾਂ ਐਂ ਹੁੰਦਾ, ਜੇ ਇਹਨਾਂ ਨੂੰ ਰੋਜ਼ ਦੀ ਰੋਜ਼ ਨਲ੍ਹਾਈ ਚੱਲ ਫਿਰ ਤਾਂ ਸਾਫ਼ ਰਹਿੰਦੀਆਂ ਨੇ, ਅਤੇ ਜੇ ਇੱਕ ਦੋ ਦਿਨ ਲੰਘ ਜਾਣ ਫਿਰ ਤਾਂ ਬੁਰਾ ਹਾਲ ਹੋ ਜਾਂਦਾ, ਲਿਬੜ ਜਾਂਦੀਆਂ ਨੇ। ਲਓ ਜੀ, ਪਹਿਲਾਂ ਆਪਾਂ ਮੱਝਾਂ ਨੂੰ ਨਲ੍ਹਾ ਲਈਏ, ਰਹਿੰਦੇ ਕੰਮ ਆਪਾਂ ਫਿਰ ਕਰਦੇ ਹਾਂ। ਲਓ ਜੀ, ਆਪਾਂ ਨੇ ਮੱਝਾਂ ਨੂੰ ਨਲ੍ਹਾਤਾ ਸੀਗਾ ਅਤੇ ਮੱਝਾਂ ਨਲ੍ਹਾਉਣ ਤੋਂ ਬਾਅਦ ਮੈਂ ਲੱਗ ਗਈ ਸੀ ਮੱਝਾਂ ਥੱਲੇ ਰੜਕਾ ਮਾਰਨ, ਅਤੇ ਗਿੱਲਾ ਕਾਫੀ ਜ਼ਿਆਦਾ ਕਰਿਆ ਹੋਇਆ ਸੀਗਾ ਮੱਝਾਂ ਨੇ। ਮੈਂ ਕਿਹਾ ਚੱਲ ਰੜਕਾ ਮਾਰ ਦਿੰਦੀ ਹਾਂ, ਨਾਲ ਲੱਗਦੇ ਹੱਥ ਰੜਕਾ ਮਾਰ ਦਿੰਦੀ ਹਾਂ ਵੀ ਹੁਣ ਵੀ ਮਤਲਬ ਕਿ ਜਿਹੜਾ ਸੁੱਕ ਜੂਗਾ। ਵਿਚਾਰੀਆਂ ਨੇ ਬੈਠਣਾ ਹੁੰਦਾ ਇੱਥੇ ਹੀ, ਅਤੇ ਬਾਹਰ ਵੀ ਨਹੀਂ ਬੰਨ੍ਹ ਸਕਦੀ, ਕਿਉਂਕਿ ਬਾਹਰ ਜੇ ਮੈਂ ਬੰਨ੍ਹ ਵੀ ਦੇਵਾਂ ਫਿਰ ਧੁੱਪ ਆ ਜਾਂਦੀ ਆ, ਸੇਕ ਹੁੰਦਾ। ਇਹਦੇ ਕਰਕੇ ਫਿਰ ਮੈਂ ਸਿਆਲਾਂ 'ਚ ਤਾਂ ਮੈਂ ਬਾਹਰ ਕੱਢ ਨਹੀਂ ਹੁੰਦੀ ਹਾਂ, ਅਤੇ ਸਿਆਲਾਂ 'ਚ ਤਾਂ ਫਿਰ ਮੈਂ ਬਾਹਰ ਤਾਂ ਕੱਢ ਦਿੰਦੀ ਹੁੰਦੀ ਹਾਂ ਕਿਉਂਕਿ ਫਿਰ ਸਿਆਲਾਂ 'ਚ ਇੱਥੇ ਅੰਦਰ ਜਿਹੜਾ ਸੁੱਕਦਾ ਨਹੀਂ ਹੈਗਾ, ਚੱਲ ਗਰਮੀਆਂ 'ਚ ਤਾਂ ਅੰਦਰ ਸੁੱਕ ਜਾਂਦਾ। ਬਾਕੀ ਜਿਹੜੇ ਭੈਣ ਭਰਾ ਆਪਾਂ ਨੂੰ ਮਤਲਬ ਕਿ ਜਿਹੜੇ ਕਮੈਂਟ ਕਰਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਬਹੁਤ ਸੋਹਣੇ ਸੋਹਣੀਆਂ ਭੈਣਾਂ ਕਮੈਂਟ ਕਰਦੀਆਂ ਨੇ, ਉਹਨਾਂ ਦਾ ਦਿਲੋਂ ਧੰਨਵਾਦ ਜੀ। ਇਸੇ ਤਰ੍ਹਾਂ ਸਪੋਰਟ ਕਰਿਓ ਜੀ। ਲਓ ਜੀ, ਹੁਣ ਆਪਾਂ ਮਾਰ ਦਈਏ ਮੱਝਾਂ ਥੱਲੇ ਰੜਕਾ। ਬਾਕੀ ਜਿਹੜੇ ਹੁਣ ਕੰਮ ਰਹਿ ਆਪਣੇ ਉੱਧਰ ਕਿਚਨ ਵੱਲ ਰਹਿੰਦੇ ਆ, ਉਹ ਆਪਾਂ ਇੱਧਰੋਂ ਨਿਬੇੜ ਕੇ ਉਹ ਫੇਰ ਕਰਾਂਗੇ। ਲਓ ਜੀ, ਪਹਿਲਾਂ ਆਪਾਂ ਇੱਥੇ ਹੁਣ ਰੜਕਾ ਮਾਰ ਦਈਏ। ਚਲੋ ਠੀਕ ਹੈ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਜਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।